ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲੋਕਾਂ ਨੇ ਇਹ ਰੌਲਾ ਪਾਇਆ ਵੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਇਹ ਮਜ਼ਬੂਤ ਹੋਵੇ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ, ਘਿਓ ਖਵਾਓ, ਫੀਮ ਖਵਾਓ, ਉਹਨਾਂ ਨੂੰ ਬੇਨਤੀ ਹੈ, ਕਿਵੇਂ ਕਰੋਗੇ ਤਕੜਾ? ਅੱਜ ਮੈਨੂੰ ਅੰਮ੍ਰਿਤਸਰ ਸਾਹਿਬ ਤੋਂ ਇੱਕ ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਦਾ ਫੋਨ ਆਇਆ, ਉਹਦੀ ਰਿਕਾਰਡਿੰਗ ਪਈ ਹੈ ਮੇਰੇ ਕੋਲ। ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਇਆ ਨਾ ਤਾਂ ਉਹ ਗੱਲ ਕਰ ਸਕਦਾ। ਜਿਹੜੇ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਫਿਰਦੇ ਹੋ, ਉਹਦਾ ਪ੍ਰਧਾਨ ਗਲੱਕ ਸੁਖਬੀਰ ਬਾਦਲ ਹੈ, ਜਿਹੜਾ ਹੜ੍ਹ ਪੀੜਤਾਂ ਲਈ ਉਹਨੇ ਡੀਜ਼ਲ ਵੰਡਿਆ ਸੀ ਨਾ, ਡੀਜ਼ਲ, ਉਹ ਪਤਾ ਕਿੱਥੋਂ ਆਇਆ ਸੀ ਪੈਸਾ? ਉਹ ਸੇਵਾਦਾਰ ਕਹਿੰਦਾ ਜੀ ਸਾਡੇ ਮੁਲਾਜ਼ਮਾਂ ਦੀ ਇੱਕ ਇੱਕ ਦਿਨ ਦੀ ਤਨਖਾਹ ਕੱਟੀ ਸੀ ਇਹਨਾਂ ਨੇ, ਨਰੈਣੂ ਮਹੰਤਾ ਨੇ। ਜਾਣੀ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਸੀ ਉਹਨਾਂ ਦੀ ਇੱਕ ਦਿਨ ਦੀ ਤਨਖਾਹ ਕੱਟ ਕੇ ਸੁਖਬੀਰ ਬਾਦਲ ਨੂੰ ਲੱਖਾਂ ਰੁਪਈਆ ਦਿੱਤਾ ਕਿ ਹੜ੍ਹ ਪੀੜਤਾਂ ਲਈ ਡੀਜ਼ਲ ਵੰਡ ਦਿਓ। ਆਹ ਕਰਤੂਤਾਂ ਨੇ ਜਿਹੜੇ ਨੀਲੀਆਂ ਪੱਗਾਂ ਵਾਲੇ ਸ਼ਰਮ ਮੰਨਦੇ ਨਹੀਂ, ਅਕੇ ਲੀਹਾਂ ਤੇ ਦੁਬਾਰੇ ਲੈ ਕੇ ਆਓ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ। ਕਿਵੇਂ ਲੈ ਕੇ ਆਓ? ਕੋਈ ਸ਼ਰਮ ਹੈ? ਜਿਹੜੇ ਬੰਦੇ ਸ਼੍ਰੋਮਣੀ ਕਮੇਟੀ ਦੇ ਸੇਵਾ ਸੇਵਾਦਾਰਾਂ ਦੀ ਤਨਖਾਹ ਕੱਟ ਰਹੇ ਨੇ ਇੱਕ ਇੱਕ ਦਿਨ ਦੀ, ਉਹ ਪੈਸਾ ਇਕੱਠਾ ਕਰਕੇ ਹੜ੍ਹ ਪੀੜਤਾਂ ਨੂੰ ਤੇਲ ਡੀਜ਼ਲ ਵੰਡਿਆ, ਤੇ ਉਹ ਬੰਦੇ ਅਕਾਲੀ ਦਲ ਨੂੰ ਮੁੜ ਕੇ ਸੁਰਜੀਤ ਕਰਨਗੇ, ਮੁੜ ਕੇ ਲੀਹਾਂ ਤੇ ਲੈ ਕੇ ਆਉਣਗੇ? ਕੋਈ ਸ਼ਰਮ ਹੈ ਮਾੜੀ? ਅੱਛਾ, ਜਿਹੜੀ ਮੈਂ ਗੱਲ ਕਹੀ ਹੈ ਨਾ ਫੋਨ ਦੇ ਵਿੱਚ, ਉਸ ਬੰਦੇ ਦੀ ਰਿਕਾਰਡਿੰਗ ਪਈ ਹੈ ਜੀ। ਉਸ ਜਿਸ ਬੰਦੇ ਨੇ ਫੋਨ ਕਰਕੇ ਦੱਸਿਆ ਨਾ, ਇੱਕ ਨਹੀਂ ਘੱਟੋ ਘੱਟ ਸੱਤਰ ਅੱਸੀ ਮੁਲਾਜ਼ਮ ਜਿਹੜੇ ਸੇਵਾਦਾਰਾਂ ਦੇ ਫੋਨ ਆਏ, ਕਹਿੰਦੇ ਵੀ ਸਾਡੀ ਇੱਕ ਦਿਨ ਦੀ ਤਨਖਾਹ ਕੱਟੀ ਹੈ ਨਰੈਣੂ ਮਹੰਤਾ ਨੇ ਸੁਖਬੀਰ ਬਾਦਲ ਨੂੰ ਪੈਸੇ ਇਕੱਠੇ ਕਰਕੇ ਦੇਣ ਵਾਸਤੇ, ਹੜ੍ਹ ਪੀੜਤਾਂ ਲਈ ਤੇਲ ਡੀਜ਼ਲ ਵੰਡਣ ਵਾਸਤੇ। ਹੁਣ ਨੀਲੀਆਂ ਪੱਗਾਂ ਵਾਲੇ ਸ਼ਰਮ ਕਰਨਗੇ? ਅੱਛਾ, ਜਦੋਂ ਇਹ ਨਾ ਕੈਲਕੂਲੇਸ਼ਨ ਕਰਨਗੇ ਵੀ ਸਾਡੀ ਅਕਾਲੀਆਂ ਦੀ ਸੱਠ ਲੱਖ ਵੋਟ ਹੈ ਜੀ, ਤੇ ਸੱਠ ਲੱਖ ਵੋਟ ਨਹੀਂ, ਚਲੋ ਤੀਹ ਲੱਖ ਹੀ ਲਾ ਲਓ। ਤੀਹ ਲੱਖ ਬੰਦੇ ਨੂੰ ਜੇ ਤੁਸੀਂ ਸੌ ਸੌ ਰੁਪਇਆ ਵੀ ਕਹਿ ਦਿਓ, ਪਤਾ ਕਿੰਨੇ ਪੈਸੇ ਬਣਦੇ ਨੇ? ਤੀਹ ਕਰੋੜ ਰੁਪਇਆ ਹੋ ਗਿਆ। ਜੇ ਸੌ ਸੌ ਰੁਪਇਆ ਵੀ ਇਕੱਠਾ ਕਰਨਾ ਹੋਵੇ, ਤੀਹ ਕਰੋੜ ਰੁਪਇਆ। ਜੇ ਕੋਈ ਮੈਨੂੰ ਗਿਣਨ ਲਾ ਦੇ, ਮੈਨੂੰ ਤੀਹ ਹਜ਼ਾਰ ਗਿਣਨਾ ਨਹੀਂ ਆਉਂਦਾ, ਭੁੱਲ ਜੂ, ਕਿਉਂਕਿ ਦੇਖਿਆ ਹੀ ਨਹੀਂ ਕਦੇ। ਤੇ ਇਹਨਾਂ ਹਰਾਮਖੋਰਾਂ ਨੂੰ ਸ਼ਰਮ ਕੋਈ ਨਹੀਂ।
ਵੀ ਤੁਸੀਂ ਤੀਹ ਕਰੋੜ ਰੁਪਈਆ ਉਹਨਾਂ ਵੋਟਰਾਂ ਤੋਂ ਇਕੱਠਾ ਕਰ ਲਓ। ਜੇ ਤੁਹਾਨੂੰ ਇੰਨੀ ਭੁੱਖਮਰੀ ਪਈ ਹੈ ਤਾਂ ਜਿਹੜੇ ਬੰਦੇ ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਨੇ, ਜਿਨ੍ਹਾਂ ਦੀ ਪੰਦਰਾਂ ਵੀਹ ਹਜ਼ਾਰ ਤੋਂ ਤਨਖਾਹ ਵੱਧ ਹੈ ਨਹੀਂ, ਉਹਨਾਂ ਦੀ ਇੱਕ ਇੱਕ ਦਿਨ ਦੀ ਤੁਸੀਂ ਤਨਖਾਹ ਕੱਟੀ ਹੈ। ਇੱਕ ਨਰੈਣੂ ਮਹੰਤ ਨੂੰ, ਰਜਵਾੜੇ ਨੂੰ, ਸੁੱਖੇ ਗੱਪੀ ਨੂੰ ਪੈਸੇ ਇਕੱਠੇ ਕਰਕੇ ਦਿੱਤੇ ਹੈ ਹੜ੍ਹ ਪੀੜਤਾਂ ਲਈ ਡੀਜ਼ਲ ਵੰਡਣ ਵਾਸਤੇ। ਕੀ ਤੁਹਾਨੂੰ ਮਰ ਨਹੀਂ ਜਾਣਾ ਚਾਹੀਦਾ? ਤੁਹਾਨੂੰ ਸ਼ਰਮ ਦਾ ਘਾਟਾ ਨਹੀਂ? ਹਲੇ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਨਾਲ ਹੀ ਕਿਹਾ ਕਰੋ ਸ਼੍ਰੋਮਣੀ ਅਕਾਲੀ ਦਲ ਮੁਰਦਾਬਾਦ, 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 ਇਦਾਂ ਕਿਹਾ ਕਰੋ ਨਾ, ਫਿਰ ਤੁਹਾਨੂੰ ਮਾੜੀ ਮੋਟੀ ਅਕਲ ਵੀ ਆ ਜਾਏ। ਮੇਰਾ ਜੀ ਨਹੀਂ ਕਰਦਾ ਸ਼੍ਰੋਮਣੀ ਅਕਾਲੀ ਦਲ ਨੂੰ ਮੁਰਦਾਬਾਦ ਕਹਿਣ ਦਾ, ਪਰ ਤੁਹਾਡੀਆਂ ਕਰਤੂਤਾਂ ਕਰਕੇ ਕਹਿਣਾ ਪੈਂਦਾ ਜੀ। ਕੀ ਕਰੀਏ? ਉਹ ਭਰਾਵੋ, ਸਾਡੇ ਵਰਗਿਆਂ ਨੂੰ ਫੋਨ ਕਰ ਲਿਆ ਕਰੋ, ਅਸੀਂ ਲੋਕਾਂ ਦੇ ਮਿੰਨਤ ਤਰਲੇ ਕਰ ਲਿਆ ਕਰਾਂਗੇ ਵੀ ਇਹ ਨਰੈਣੂ ਮਹੰਤਾਂ ਨੂੰ ਪੈਸਾ ਚਾਹੀਦਾ ਦਿਓ ਜੀ। ਹੁਣ ਤਾਂ ਢੱਡਰੀਆਂ ਵਾਲਾ ਲਾਇਆ ਹੈ ਤੁਸੀਂ ਦੀਵਾਨਾਂ ਵਾਸਤੇ, ਉਹ ਤੋਂ ਲੈ ਲਿਆ ਕਰੋ ਪੰਜ ਸੱਤ ਲੱਖ ਰੁਪਈਆ ਦੇ ਦਿਆ ਕਰੂਗਾ। ਜਿਹੜੇ ਦਿਹਾੜੀਦਾਰ ਨੇ ਵਿਚਾਰੇ, ਪੰਦਰਾਂ ਵੀਹ ਹਜ਼ਾਰ ਲੈਣ ਵਾਲਾ ਜਿਹੜਾ ਸੇਵਾਦਾਰ ਉਹ ਦਿਹਾੜੀਦਾਰ ਹੀ ਹੈ, ਤੁਸੀਂ ਉਹਨਾਂ ਦੀਆਂ ਤਨਖਾਹਾਂ ਵਿੱਚੋਂ ਪੈਸੇ ਕੱਟੇ ਨੇ। ਇੱਕ ਦਿਨ ਦੀ ਤਨਖਾਹ ਕੱਟ ਕੇ ਸੁਖਬੀਰ ਬਾਦਲ ਦਾ ਢਿੱਡ ਭਰਿਆ ਤੁਸੀਂ, ਬੱਬਰ ਕਹੀਏ ਬੱਬਰ ਭਰਿਆ, ਸ਼ਰਮ ਨਹੀਂ ਆਈ ਤੁਹਾਨੂੰ? ਹਲੇ ਕਹਿਣਗੇ ਅਕਾਲੀ ਦਲ ਦੀ ਗੱਲ ਬਣੀ ਨਹੀਂ, ਹਲੇ ਗੱਲ ਬਣੀ ਨਹੀਂ, ਬਣ ਜੂਗੀ, ਬਣ ਜੂਗੀ, ਕੋਈ ਨਹੀਂ। ਜੇ ਦੋ ਚਾਰ ਕਰਤੂਤਾਂ ਏਦਾਂ ਹੋਰ ਕਰਤੀਆਂ ਉਦੋਂ ਪਹਿਲਾਂ ਪਹਿਲਾਂ ਤਾਂ ਗੱਲ ਬਣ ਜੂਗੀ, ਐ ਬਿਲਕੁਲ ਸਫਾਇਆ ਹੋ ਜੂ, ਬਿਲਕੁਲ ਐ ਬੇਨਾਸ ਖਤਮ ਹੀ ਹੋ ਜਾਣੀ ਹੈ ਕਹਾਣੀ, ਬਸ ਇਹ ਸਮਝ ਲਓ, ਬਿਲਕੁਲ ਖਤਮ ਸਾਰਾ ਕੁਛ, ਮੁੜ ਕੇ ਲੋੜ ਹੀ ਨਹੀਂ ਪੈਣੀ ਕੁਛ ਕਰਨ ਦੀ, ਐ ਬਿਲਕੁਲ ਸਾਫ਼ ਹੋ ਜੂ ਪੱਧਰਾ। ਸਮਝ ਆਈ ਗੱਲ? ਉਹ ਜਿਵੇਂ ਉਹ ਕਿਹੜੀ ਆ ਸਪਰੇਅ ਕਰਦੇ ਹੁੰਦੇ ਆ ਖੱਬਲ ਮਾਰਨ ਵਾਸਤੇ, ਹੁਣ ਨਾਂ ਨਹੀਂ ਚੇਤੇ ਆ ਰਿਹਾ, ਹੁੰਦੀ ਹੈ ਕੋਈ, ਉਹ ਜਦੋਂ ਛਿੜਕਦੇ ਨੇ ਨਾ ਐਂ ਬਿਲਕੁਲ ਦੋ ਚਾਰ ਦਿਨਾਂ ਵਿੱਚ ਸਾਰਾ ਕੁਛ ਪੱਧਰਾ ਕਰ ਦਿੰਦੀ। ਤੇ ਤੁਸੀਂ ਤਾਂ ਅਕਾਲੀ ਦਲ ਨੂੰ ਐ ਬਿਲਕੁਲ ਖਤਮ ਕਰਕੇ ਸਾਹ ਲਓਗੇ ਮਾਂ ਦੇ ਪੁੱਤੋ। ਔਰ ਜਿਹੜੇ ਸੇਵਾ ਸੇਵਾਦਾਰਾਂ ਦੀ ਤੁਸੀਂ ਤਨਖਾਹ ਕੱਟੀ ਹੈ ਇੱਕ ਦਿਨ ਦੀ, ਉਹ ਤੁਹਾਨੂੰ ਵੋਟਾਂ ਪਾਉਣਗੇ? ਕਦੇ ਵੀ ਨਹੀਂ। ਉਹ ਤਾਂ ਫੋਨ ਕਰ ਕਰਕੇ ਹੋਰਾਂ ਨੂੰ ਕਹਿਣਗੇ ਵੀ ਹਰਾਮਖੋਰਾਂ ਨੂੰ ਵੋਟ ਨਾ ਪਾਇਓ, ਉਹ ਤਾਂ ਇਦਾਂ ਕਹਿਣਗੇ। ਸਮਝ ਆਈ ਗੱਲ ਦੀ? ਅਕਲ ਟਿਕਾਣੇ ਹੈ ਕਿ ਨਹੀਂ? ਆ ਜਿਹੜੇ ਮੂਹਰੇ ਜਥੇਦਾਰ ਬੋਲਦੇ ਨੇ, ਕੋਈ ਸ਼ਰਮ ਨਹੀਂ ਨਾ।
ਵੀ ਭਰਾਵੋ, ਸੇਵਾਦਾਰ ਪੰਦਰਾਂ ਵੀਹ ਘੰਟੇ ਸੇਵਾ ਕਰਦਾ ਉੱਥੇ, ਉਹ ਇੱਕ ਦਿਹਾੜੀਦਾਰ ਹੈ, ਤੁਸੀਂ ਉਹਨਾਂ ਦੀ ਤਨਖਾਹ ਕੱਟੀ। ਗੱਲਿਆਂ 'ਚ ਬਥੇਰੇ ਪੈਸੇ ਨੇ, ਕੈਮਰਾ ਬੰਦ ਕਰ ਲਿਆ ਕਰੋ ਦਸ ਮਿੰਟ, ਜਾਂ ਬਾਹਰ ਹੀ ਖੜਾ ਦਿਆ ਕਰੋ, ਝੋਲੀਆਂ ਫੜਾ ਕੇ ਵੀ ਇੱਧਰ ਆਓ ਇੱਧਰ ਆਓ, ਐਂ ਕਹਿ ਦਿਆ ਕਰੋ, ਜਿਵੇਂ ਬਾਈ ਮੰਜੀਆਂ ਲੱਗੀਆਂ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਵੇਲੇ, ਉੱਦਾਂ ਦਾ ਪਖੰਡ ਕੋਈ ਹੋਰ ਕਰ ਲਓ, ਪਾਠਾਂ ਦੀਆਂ ਲੜੀਆਂ ਸ਼ੁਰੂ ਕਰ ਲਓ, ਉੱਥੇ ਕਰਾਮਾਤਾਂ ਦਿਖਾਉਣ ਲੱਗ ਜਾਓ, ਚੜਾਵਾ ਵੱਧ ਚੜ੍ਹ ਜਾਊ, ਪੁੱਛਾਂ ਪਾਛਾਂ ਦੇਣ ਲੱਗ ਜਾਓ, ਜਾਂ ਚਿੱਟਾ ਚੁੱਟਾ ਵੇਚਣ ਲਾ ਦਿਓ, ਕੋਈ ਕੰਮ ਇਹੋ ਜਿਹਾ ਕਰ ਲਓ, ਵਧੀਆ ਰਹੋਗੇ। ਸੇਵਾਦਾਰਾਂ ਦੀ ਇੱਕ ਦਿਨ ਦੀ ਤਨਖਾਹ ਕੱਟੀ ਜੀ ਇਹਨਾਂ ਹਰਾਮਖੋਰਾਂ ਨੇ। ਸੁਖਬੀਰ ਬਾਦਲ ਨੂੰ ਪੈਸੇ ਇਕੱਠੇ ਕਰਕੇ ਦਿੱਤੇ ਹੜ੍ਹ ਪੀੜਤਾਂ ਲਈ ਡੀਜ਼ਲ ਵੰਡਣ ਵਾਸਤੇ। ਆਹ ਸ਼੍ਰੋਮਣੀ ਅਕਾਲੀ ਦਲ ਦੀ ਨਰੈਣੂ ਮਹੰਤਾਂ ਦੀ ਕਰਤੂਤ ਹੈ ਜੀ ਇਹ। ਸੁਣ ਲਿਓ, ਬਾਅਦ ਵਿੱਚ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।